ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਕਰਦਾ ਮੈਂ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਆ ਰਹੇ ਪਾਵਨ ਪਹਿਲੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹਾਂ ਅਤੇ ਕਿਸੇ ਵੀ ਖੁਸ਼ੀ ਦੇ ਸਮੇਂ ਜਾਂ ਸ਼ੁਕਰਾਨੇ ਦੇ ਸਮੇਂ ਪੜ੍ਹਿਆ ਜਾਣ ਵਾਲਾ ਸ਼ਬਦ ਸਿੱਖਾਂਗੇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅੱਜ ਆਪਾਂ ਇਹਨੂੰ ਰਾਗ ਭੈਰਵੀ ਵਿੱਚ ਗਾਇਨ ਕਰਨ ਦਾ ਤਰੀਕਾ ਸਿੱਖਾਂਗੇ। ਸਭ ਤੋਂ ਪਹਿਲਾਂ ਬੇਨਤੀ ਹੈ, ਮੈਂ ਵੀਡੀਓ ਸ਼ੁਰੂ ਕਰਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਨਾਲ ਬੈਲ ਆਈਕਨ ਦਬਾ ਦੇਣਾ ਤਾਂ ਕਿ ਸਾਰੀ ਨੋਟੀਫਿਕੇਸ਼ਨ ਆਪ ਜੀ ਤੱਕ ਪਹਿਲਾਂ ਪਹੁੰਚ ਸਕਣ। ਮੈਂ ਸ਼ਬਦ ਦੇ ਵਿੱਚ ਵਿੱਚ ਜਿਹੜੇ ਫਿਲਰ ਵੱਜਦੇ ਨੇ ਉਹ ਵੀ ਮੈਂ ਆਪ ਜੀ ਨੂੰ ਵਜਾਣੇ ਦੱਸਾਂਗਾ ਅਤੇ ਪੀਸ ਵੀ ਇਸ ਦੇ ਵਿੱਚ ਦੱਸਾਂਗਾ। ਪਹਿਲਾਂ ਵੀਰਾਂ ਦੇ ਸਕੇਲ ਤੋਂ ਸੀ ਸ਼ਾਰਪ ਤੋਂ ਅਤੇ ਫਿਰ ਭੈਣਾਂ ਦੇ ਸਕੇਲ ਤੋਂ ਚੌਥੇ ਕਾਲੇ ਤੋਂ ਮੈਂ ਇਹ ਸ਼ਬਦ ਆਪ ਜੀ ਨੂੰ ਵਜਾਉਣਾ ਦੱਸਾਂਗਾ। ਭੈਣਾਂ ਨੂੰ ਬੇਨਤੀ ਹੈ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਆਪ ਜੀ ਦਾ ਸਕੇਲ ਵੀ ਇਸ ਵੀਡੀਓ ਵਿੱਚ ਹੈ। ਆਓ ਸਾਰੇ ਮੈਂ ਪਹਿਲਾਂ ਗਾ ਦਿੰਦਾ ਜੀ, ਉਸ ਤੋਂ ਬਾਅਦ ਆਪਾਂ ਸਿੱਖਾਂਗੇ। ਬਾਣੀ ਆਈ, ਬਾਣੀ ਆਈ, ਬਾਣੀ ਆਈ, ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਤਿਨ ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਬਾਣੀ ਆਈ, ਬਾਣੀ ਆਈ, ਬਾਣੀ ਆਈ, ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਬਾਣੀ ਆਈ, ਬਾਣੀ ਆਈ, ਬਾਣੀ ਆਈ, ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਸੁਖ ਹੋਆ ਸਭ ਥਾਈ ਸੰਤੋ, ਸੁਖ ਹੋਆ ਸਭ ਥਾਈ। ਸੁਖ ਹੋਆ ਸਭ ਥਾਈ ਸੰਤੋ, ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਸਭਨੀ ਜਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵਹਿ ਸਭਨੀ ਜਾਈ। ਦਇਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਵਖਾਨਾ। ਦਇਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਚ ਵਖਾਨਾ। ਬਾਣੀ।
ਆਈ, ਬਾਣੀ ਆਈ, ਬਾਣੀ ਆਈ, ਬਾਣੀ ਆਈ, ਧੁਰ ਕੀ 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 ਬਾਣੀ ਆਈ। ਸੋ ਇਹ ਹੈ ਜੀ shabad Dhur ki Bani Aayi. ਦੇਖੋ ਹੁਣ ਆਪਾਂ ਇਹਨੂੰ ਵਜਾਉਣਾ ਸਿੱਖਾਂਗੇ। ਮੈਂ ਇੱਕ ਉਂਗਲੀ ਨਾਲ ਹੌਲੀ ਹੌਲੀ ਦੱਸ ਰਿਹਾ, ਆਪ ਜੀ ਨੇ ਦੇਖ ਲੈਣਾ। ਬਾਣੀ ਆਈ, ਸਰਗਮ ਹੈ ਧਾ ਪਾ ਗਾ ਮਾ ਮਾ। ਭੈਰਵੀ ਵਿੱਚ ਆਪ ਜੀ ਨੂੰ ਪਤਾ ਹੈ ਰੇਗਾ ਅਤੇ ਧਾ ਨਹੀਂ ਕੋਮਲ ਲੱਗਦੇ ਨੇ, ਬਾਕੀ ਸ਼ੁੱਧ ਲੱਗਦੇ ਨੇ। ਬਾਣੀ ਆਈ, ਬਾਣੀ ਆਈ, ਬਾਣੀ ਆਈ, ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਉਸ ਤੋਂ ਬਾਅਦ ਤਿਨ ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ, ਬਾਣੀ ਆਈ, ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਉਸ ਤੋਂ ਬਾਅਦ ਅੰਤਰੇ ਤੇ ਆਉਂਦੇ ਹਾਂ ਜੀ ਆਪਾਂ। ਅੰਤਰਾ ਇੱਥੋਂ ਸ਼ੁਰੂ ਹੋਣਾ, ਦੇਖੋ ਜਿੱਥੋਂ ਬਾਣੀ ਆਈ ਆਪਾਂ ਬੋਲਿਆ ਸੀ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਅਨੰਦ ਕਰੇ ਨਰ ਨਾਰੀ, ਅਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਹਰ ਹਰ ਪ੍ਰਭ ਕਿਰਪਾ ਧਾਰੀ, ਬਾਣੀ ਆਈ। ਇਸ ਤਰੀਕੇ ਨਾਲ ਸਾਰੇ ਅੰਤਰੇ ਲੱਗ ਜਾਣਗੇ। ਮੈਂ ਸਾਰੇ ਅੰਤਰੇ ਗਾ ਕੇ ਆਪ ਜੀ ਨੂੰ ਪਹਿਲਾਂ ਸੁਣਾਏ ਨੇ, ਆਪ ਜੀ ਨੇ ਉੱਥੋਂ ਦੇਖ ਲੈਣਾ ਵੀ ਮੈਂ ਕਿਹੜੇ ਅੰਤਰੇ ਨੂੰ ਕਿਸ ਤਰ੍ਹਾਂ ਬੋਲਿਆ ਹੋਇਆ, ਤੇ ਉਸੇ ਤਰ੍ਹਾਂ ਆਪ ਜੀ ਨੇ ਪ੍ਰੈਕਟਿਸ ਕਰਕੇ ਆਪਣੇ harmonium ਦੇ ਉੱਤੇ ਸੰਗਤ ਵਿੱਚ ਸ਼ਬਦ ਪੜ੍ਹਨਾ ਆਪ ਜੀ ਨੂੰ ਚੰਗਾ ਲੱਗੇਗਾ। ਕਿਸੇ ਵੀ ਸ਼ੁਕਰਾਨੇ ਦੇ ਸਮਾਗਮ ਵਿੱਚ ਆਪ ਜੀ ਇਹ ਸ਼ਬਦ ਪੜ੍ਹ ਸਕਦੇ ਹੋ। ਹੁਣ ਭੈਣਾਂ ਦੀ ਵਾਰੀ ਆਉਂਦੀ ਹੈ ਸਕੇਲ ਦੀ। ਦੇਖੋ ਜੀ, ਆਪ ਨੇ ਦੇਖਣਾ ਇਹਦੇ ਵਿੱਚ ਰੇ ਗਾ ਕੋਮਲ ਲੱਗੇਗਾ, ਭੈਣਾਂ ਨੂੰ ਬੇਨਤੀ ਹੈ, ਧਾ ਕੋਮਲ ਲੱਗੇਗਾ ਤੇ ਨੀ ਕੋਮਲ ਲੱਗਣਗੇ। ਆਪਾਂ ਸ਼ੁਰੂ ਕਰਾਂਗੇ ਧਾ ਤੋਂ ਜੀ। ਬਾਣੀ ਆਈ, ਬਾਣੀ ਆਈ, ਧਾ ਪਾ ਗਾ ਮਾ ਮਾ, ਪਾ ਮਾ ਗਾ ਰੇ ਗਾ ਰੇ ਸਾ। ਧਾ ਪਾ ਗਾ ਮਾ ਮਾ, ਪਾ ਮਾ ਗਾ ਰੇ ਗਾ ਰੇ ਸਾ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਤਿਨ ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ, ਬਾਣੀ ਆਈ। ਇਸ ਤਰੀਕੇ ਨਾਲ ਇਹ ਅਸਥਾਈ ਹੋਏਗੀ। ਫਿਰ ਆਪਾਂ ਅੰਤਰਾ ਵੀ ਇੱਥੋਂ ਹੀ ਸਿੱਖਾਂਗੇ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਦੋ ਵਾਰੀ ਬੋਲਣ ਤੋਂ ਬਾਅਦ ਫਿਰ ਆਪਾਂ ਅੱਗੇ ਵਜਾਵਾਂਗੇ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ ਬਾਣੀ ਆਈ। ਇੱਦਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਲਗਾ ਲੈਣੇ। ਅੰਤਰਿਆਂ ਨੂੰ ਲਗਾਉਣ ਦਾ ਤਰੀਕਾ ਆਪ ਜੀ ਨੇ ਪੂਰਾ ਸ਼ਬਦ ਸੁਣ ਲੈਣਾ ਮੇਰਾ ਗਾਇਨ ਕੀਤਾ, ਉੱਥੋਂ ਆਪ ਜੀ ਅੰਦਾਜ਼ਾ ਲਾ ਸਕਦੇ ਹੋ ਕਿ ਅੰਤਰੇ ਨੂੰ ਕਿਸ ਤਰ੍ਹਾਂ ਬੋਲਿਆ ਜਾਣਾ ਅਗਲੇ ਨੂੰ। ਇਸ ਵੀਡੀਓ ਵਿੱਚ ਆਪ ਜੀ ਨੇ ਪੀਸ ਵੀ ਵੱਜਦਾ ਦੇਖਿਆ, ਫਿਲਰ ਵੀ ਵੱਜਦਾ ਦੇਖਿਆ, ਮੈਂ ਕਿਸ ਤਰ੍ਹਾਂ ਵਜਾਏ ਨੇ, ਤੇ ਕਣ ਲਗਾ ਕੇ ਵੀ ਮੈਂ ਕੋਸ਼ਿਸ਼ ਕੀਤੀ ਵੀ ਮੈਂ ਕਣ ਲਗਾ ਕੇ ਆਪ ਜੀ ਨੂੰ ਦੱਸਾਂ ਕਿ ਸ਼ਬਦ ਕਿਵੇਂ ਪੜ੍ਹਿਆ ਜਾਂਦਾ। ਆਪ ਜੀ ਨੂੰ ਸਾਰੀਆਂ ਤਕਨੀਕ ਨੋਟ ਕਰਨੀ ਹੈ harmonium ਦੇ ਉੱਤੇ ਅਤੇ ਸੰਗਤ ਵਿੱਚ ਇਹ ਸ਼ਬਦ ਪੜ੍ਹਨਾ ਆਪ ਜੀ ਨੂੰ ਬੜਾ ਚੰਗਾ ਲੱਗੇਗਾ। ਸੁਣਨ ਵਾਲੇ ਆਪ ਜੀ ਦੇ ਨਾਲ ਨਾਲ ਗਾਇਨ ਕਰਨਗੇ ਸੰਗਤ ਦੇ ਵਿੱਚ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਜਿਹੜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲੈਣਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।